ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਫਾਈਨਲੀ ਅੱਜ ਆ ਗਿਆ ਉਹ ਦਿਨ ਕਿ ਅਸੀਂ ਚੱਲੇ ਹਾਂ ਵਾਪਸ ਘਰਾਂ ਨੂੰ ਹਜੂਰ ਸਾਹਿਬ ਤੋਂ, ਤੇ ਨੈਕਸਟ ਟਾਈਮ ਦੇਖਦੇ ਹਾਂ ਹੁਣ ਕਦੋਂ ਆਵਾਂਗੇ, ਕਦੋਂ ਰੱਬ ਸਾਨੂੰ ਇੱਥੇ ਬੁਲਾਊਗਾ, ਹਨਾ ਵੀ। ਤੇ ਕਿੰਨੀ ਤਰੀਕ ਅੱਜ? ਤੇਰਾਂ। ਮੈਨੂੰ ਤਾਂ ਤਰੀਕਾਂ ਦਾ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਕਿੰਨੀ ਤਰੀਕ ਹੈਗੀ ਆ, ਕਿੰਨੀ ਨਹੀਂ। ਅੱਜ ਹੋ ਗਈ ਤੇਰਾਂ ਤਰੀਕ। ਕੱਲ ਅਸੀਂ ਚੌਦਾਂ ਨੂੰ ਘਰੇ ਪਹੁੰਚ ਜਾਵਾਂਗੇ ਤੇ ਉਸ ਤੋਂ ਬਾਅਦ ਫਿਰ ਇੱਕ ਮੈਰਿਜ ਆ ਗਈ, ਇੱਕ ਦੀਵਾਲੀ ਦੀ ਸੈਲੀਬ੍ਰੇਸ਼ਨ ਸ਼ੁਰੂ ਹੋ ਜਾਣੀ ਆ। ਸੋ ਚਲੋ ਜੀ, ਹੁਣ ਆਪਾਂ ਰੈਡੀ ਸ਼ੈਡੀ ਜੇ ਹੋ ਗਏ ਸੀ, ਸਾਢੇ ਛੇ ਦਾ ਹੋ ਗਿਆ ਟਾਈਮ, ਸਾਢੇ ਨੌ ਦੀ ਆਪਣੀ ਟ੍ਰੇਨ ਹੈ। ਹੁਣ ਆਪਾਂ ਚੱਲੀਏ ਲੰਗਰ ਹਾਲ ਦੇ ਵਿੱਚ, ਬੱਚਿਆਂ ਨੂੰ ਚਾਹ ਪਾਣੀ ਪਿਲਾਈਏ ਤੇ ਆਪ ਛਕੀਏ। ਉਸ ਤੋਂ ਬਾਅਦ ਆਪਾਂ ਚੱਲਦੇ ਆਂ ਫਿਰ ਸਮਾਨ ਲੈ ਕੇ ਨੀਚੇ, ਤੇ ਫਿਰ ਆਪਾਂ ਦੇਖਦੇ ਆਂ ਕਿਵੇਂ ਜਾਣਾ ਰੇਲਵੇ ਸਟੇਸ਼ਨ ਤੇ। ਸਮਾਨ ਸਾਡੇ ਕੋਲ ਨਾ ਸਾਰਾ ਕਿੱਥੇ ਗਿਆ? ਇੱਕ ਬੈਗ ਆ ਪਿਆ, ਇੱਕ ਆ ਪਿਆ, ਆ ਪਏ ਨੇ ਸਾਡੇ ਬੈਗ ਸਾਰੇ, ਇੱਕ ਆ ਪਿਆ। ਬੰਦੇ ਸਾਡੇ ਆਊਟ ਹੋਈ ਜਾਂਦੇ ਨੇ। ਚਲੋ ਵੀ ਚਲੋ, ਚਾਹ ਪਿਲਾ ਕੇ ਤੁਹਾਨੂੰ ਸਮਾਨ ਚੱਕਣ ਜੋਗੇ ਕਰੀਏ। ਉੱਠੋ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਲਓ ਵੀ, ਸਾਰਾ ਸਮਾਨ ਅਸੀਂ ਰੱਖ ਲਿਆ ਇੱਕ ਆਟੋ ਦੇ ਵਿੱਚ ਤੇ ਬਾਕੀ ਬੰਦੇ ਸਾਡੇ ਪਿੱਛੇ ਬੱਸ ਦੇ ਵਿੱਚ ਆ ਰਹੇ ਨੇ। ਲਓ ਜੀ, ਟ੍ਰੇਨ ਦੇ ਵਿੱਚ ਆਪਾਂ ਬੈਠ ਗਏ ਤੇ ਸੀਟਾਂ ਆਪਦੀਆਂ ਆਪਦੀਆਂ ਲੈ ਲਈਆਂ ਅਸੀਂ। ਹਜੇ ਟ੍ਰੇਨ ਸਾਡੀ ਤੁਰਨੀ ਹੈ। ਕਿੰਨਾ ਟਾਈਮ ਹੋਇਆ? ਸਵਾ ਨੌ ਹੋ ਗਏ, ਪੰਦਰਾਂ ਵੀਹ ਮਿੰਟ ਤੱਕ ਤੁਰਨੀ ਆ। ਤੇ ਹਜੇ ਆਹ ਸੀਟਾਂ ਤੇ ਕੋਈ ਆਇਆ ਨਹੀਂ ਹੈ। ਦੇਖੋ ਕਿਤੋਂ ਰਸਤੇ 'ਚੋਂ ਜਾਂ ਚੜਨਗੇ। ਸੋ ਦੇਖਦੇ ਆ ਫਿਰ ਹੁਣ ਇਹ ਵਾਲੀ ਟ੍ਰੇਨ ਦਾ ਸਫ਼ਰ ਕਿੱਦਾਂ ਲੰਘਦਾ। ਲਓ ਜੀ, ਟ੍ਰੇਨ ਆਪਣੀ ਤੁਰ ਪਈ ਆ। ਵਾਹਿਗੁਰੂ ਜੀ ਮਿਹਰ ਕਰਨ, ਅਗਲੇ ਸਾਲ ਫੇਰ ਆਈਏ ਆਪਾਂ।
ਨਾ ਜੀ, ਸੀਟ ਪੱਕੀ ਹੋ ਗਈ ਆਪਣੀ ਤਾਂ। ਆਪਾਂ ਤਾਂ ਮਸਾਂ ਲਈ ਆ ਵਿੰਡੋ ਸੀਟ। ਮੰਮਾ ਕੋਲ ਜਾਣ ਹੀ ਨਹੀਂ ਦੇਣਾ ਤੈਨੂੰ। ਆਹ ਆਪਣੀ ਆ ਕੋਈ ਨਾ, ਇੱਥੇ ਪਈ।
ਲਓ ਜੀ, ਬੈਠੇ ਬੈਠੇ ਨੂੰ ਸਾਨੂੰ ਟਾਈਮ ਹੋ ਗਿਆ ਸਵਾ ਤਿੰਨ ਦਾ। ਅਮਰੂਦ ਖਾ ਲਿਆ ਅਸੀਂ ਨੇ। ਹੋਰ ਕੀ ਖਾਧਾ ਆਪਾਂ? ਹੋਰ ਤਾਂ ਆਪਾਂ ਕੁਛ ਨਹੀਂ ਖਾਧਾ।
ਅਸੀਂ ਚੌਲ ਵੀ ਖਾ ਲਏ, ਚੌਲ ਵੀ।
ਭੁੱਖ ਲੱਗੀ ਜਾਂਦੀ ਆ ਵਿਹਲੇ ਬੈਠਿਆਂ ਨੂੰ।
ਹੁਣ ਚੱਲੀ ਜਾਂਦਾ।
ਹਜੇ ਪਤਾ ਨਹੀਂ ਕਿੱਥੇ ਕੁ ਉੱਥੇ ਕਿ ਫਿਰੀ ਜਾਂਦੇ ਆ ਅਸੀਂ। ਲੈ
ਫੋਨ ਦੇਖਦੇ ਆ। ਆ ਮੈਂ ਦੇਖਣੇ ਨਹੀਂ।
ਉਧਰ ਉਹ ਦੇਖ ਲਾ ਉੱਪਰ। ਚਾਹ ਵਾਲੇ ਸੌਣ ਨਹੀਂ ਦਿੰਦੇ ਹੈਗੇ, ਕਹਿੰਦੇ ਉੱਠੋ। ਇੱਧਰ ਵੀ ਹੜ੍ਹ ਆ ਗਿਆ ਸੀ, ਮੱਕੀ ਇੱਧਰਲੀ ਮਰੀ ਪਈ ਆ।
ਨਹੀਂ, ਮੈਨੂੰ ਵੀ ਬਹਿ ਹੀ ਜਾਣ ਦੇ।
ਪੱਕ ਗਈ। ਹਾਂ, ਦੇ ਇੱਧਰ ਤਾਂ ਵੱਢ ਲਈ।
ਬੈਠੋ ਯਾਰ, ਬੈਠਣ ਮੜ ਜਾ ਦੋ ਮਿੰਟ, ਲੱਤ ਸਿੱਧੀ ਕਰ ਲੈਣ ਦੇ।
ਹਮ। ਲਓ ਜੀ, ਕਰਦੇ ਕਰਾਉਂਦੇ ਸਫ਼ਰ ਸਾਡਾ ਲੰਘੀ ਜਾਂਦਾ। ਟਾਈਮ ਕਿੰਨਾ ਹੋ ਗਿਆ? ਪੌਣੇ ਅੱਠ ਦਾ। ਕਿੱਥੇ ਆ ਗਏ ਆਪਾਂ? ਹਜੇ ਤਾਂ ਇੱਧਰ ਨਹੀਂ, ਪਤਾ ਨਹੀਂ ਕਿੱਥੇ ਫਿਰਦੇ ਆ, ਸਾਨੂੰ ਨਾਮ ਵੀ ਨੀ ਲੈਣੇ ਆਉਂਦੇ ਹੈਗੇ।
ਮਹਾਰਾਸ਼ਟਰ ਚੋਂ ਨਿਕਲੇ ਕਿ ਨਹੀਂ ਨਿਕਲੇ?
ਪਤਾ ਨਹੀਂ ਕਿੱਥੇ ਫਿਰਦੇ ਆ। ਕੀ ਹੈ ਇਹ? ਭੁਸਾਵਲ, ਪਤਾ ਨਹੀਂ ਏਦਾਂ ਦਾ ਕੁਛ, ਉੱਥੇ ਫਿਰਦੇ ਆ ਬਸ ਅਸੀਂ। ਨਹੀਂ ਨਹੀਂ, ਉਹ ਤਾਂ ਖਾਸਾ ਲੰਘਿਆ ਏ। ਸਭ ਦਾ ਸਭ ਦਾ ਸਭ ਦਾ ਫਿਰਦੇ ਆ, ਸਭ ਦਾ S A B D A ਹੈ। ਹੁਣ ਟ੍ਰੇਨ ਦੇ ਵਿੱਚ ਕੁਝ ਖਾਣ ਨੂੰ ਲੱਭਦੇ ਆ ਅਸੀਂ। ਟ੍ਰੇਨ ਦਾ ਪਰ ਤੁਹਾਨੂੰ ਪਤਾ ਹੀ ਆ ਖਾਣਾ ਦਾਣਾ, ਪਰ ਚਲੋ ਦੇਖਦੇ ਆ ਆਪਾਂ।
The next morning.
Next morning, good morning ਸਾਰਿਆਂ ਨੂੰ। ਚਾਹ ਦਾ ਟਾਈਮ ਹੋ ਗਿਆ, ਚਾਹ ਪੀਣ ਲੱਗੇ ਆ।
ਪਤਾ ਲੱਗ ਜੂਗਾ ਇਹ ਆ ਗਿਆ ਦਬੜਾ ਸਟੇਸ਼ਨ।
ਭੱਜ ਲੈਣਾ।
वाला वो तो दूसरा हो गया,
हम्म हम्म।
ਚੰਬਲ ਸਟਾਰਟ ਹੋ ਗਿਆ।
उससे ऊंचा, और ये रेलवे पुल तो है।
अच्छा अच्छा।
अरे अभी तो बारिश में तो बहुत पानी हो गया था, बहुत बढ़ गई थी।
आ, देखो जो जो अम्बापुर से जाते हो ना, अम्बापुर से सुना है ना आपने?
हाँ हाँ सुना है, मुरैना के उधर ही
तो हाँ, तो पिनाट क्या पिनाट होते हुए जाते हैं।
पुल के ऊपर।
हम्म
अरे पहले क्या था, वो नीचा था, तो ये बारिशों में चंबल भर जाती थी ना, तो बिल्कुल ट्रैप बंद ही हो जाता था।
हम्म हम्म।
अब वो थोड़ा दूसरा पुल बन गया, कई साल हो गए उसको।
अच्छा। हम्म।
क्या
हाँ, ये चंबल है ना।
ਹਾਂ, ਆ ਰਹੇ।
जब पानी होता है ना इसमें, वो सब बहुत पानी पानी, ये सब डूब जाते हैं, बहुत भर जाता है।
अच्छा, ये पुल तो नजर आता है, पुल तो नजर आएगा ही।
पुल तो आते हैं, ये तो थोड़े काफी बहुत ऊंची है तो ये तो नहीं।
हम्म। पर अच्छा, ये पुल पे चल रही है, चलती है ट्रेन?
हाँ ये पुल पे चल रही है, इधर से एक इधर से। बहुत पानी, इतना पानी कि आप देखोगे ना तो चारों तरफ पानी पानी दिखता है।
सही है, हमारी भी एक पानी पानी नजर आएगा।
ਚੰਬਲ ਨਦੀ।
सही बात है, अब इस समय तो सूखी पड़ी है ना।
अभी तो नहीं है, अब ये हुआ था ना जब बारिश वगैरह हुई थी, दो बार आया था ऐसे, बहुत बड़ बढ़ गई थी।
हाँ। अच्छा।
ये मानो ये सब ये पानी में हो।
ਲਓ ਜੀ, ਟ੍ਰੇਨ ਆਗਰੇ ਪਹੁੰਚ ਗਈ। ਅਸੀਂ ਲੈ ਲਿਆ ਪੇਠਾ। ਜਸਵਿੰਦਰ ਨੇ ਲੁਕੋ ਕੇ ਰੱਖਤਾ, ਕਹੀਂ ਸਾਰੇ ਦੇਖੀ ਜਾਂਦੇ ਨੇ ਪੇਠੇ ਨੂੰ ਸਾਡੇ ਨੂੰ। ਪੇਠਾ ਲੁਕੋਤਾ। ਆਗਰੇ ਕਾ ਪੇਠਾ ਲੈ ਲਿਆ ਹਮਨੇ।
ਉਹ ਰੜੀ ਹਰਕਾ ਕੇ ਦੇਖੀ ਜਾਂਦੀ।
ਦੀਵਾਲੀ ਦੀਵਾਲੀ ਦੇ ਲਈ ਲਿਆ, ਦੀਵਾਲੀ ਦੇ ਲਈ। ਮੇਰਾ ਤਾਂ ਥਰਮਸ ਵਾਲੇ ਚ ਰੱਖੇ ਜਾਣੇ ਦੋ ਡੱਬੇ।
ਮੇਰਾ ਕਲ
ਸਾਡੀਆਂ ਸੂਰਤਾਂ ਦੇਖ ਲਓ ਕਿਹੋ ਜਿਹੀਆਂ ਹੋਈਆਂ ਪਈਆਂ ਨੇ ਟ੍ਰੇਨ ਦੇ ਸਫ਼ਰ ਦੇ ਵਿੱਚ।
ਮੇਰੀ ਵੀ ਦਿਖਾ ਦੇ।
ਹੈਂ, ਲੈ ਆ ਤਾਂ ਤਿਆਰ ਹੋ ਗਈ।
ਮੈਂ ਤਾਂ ਹੋ ਗਈ ਤਿਆਰ। ਚਮਕ ਗਿਆ।
ਲਓ ਵੀ, ਟਾਈਮ ਹੋ ਗਿਆ ਪੌਣੇ ਇੱਕ ਦਾ ਤੇ ਰੋਟੀ ਅਸੀਂ ਖਾ ਲਈ। ਔਰ ਤੁਹਾਡੇ ਗੇਮ ਖੇਡਣ। ਕੀ ਖੇਡਦੇ ਹੋ ਭਾਈ? ਲੁੱਡੋ? ਲੁੱਡੋ ਖੇਡਣ ਲੱਗੇ ਹੋਏ ਨੇ, ਟਾਈਮ ਪਾਸ ਕਰਦੇ ਨੇ। ਕੱਲ ਸਵੇਰ ਦੀ ਰੋਟੀ ਖਾਧੀ ਹੋਈ, ਅਸੀਂ ਹੁਣ ਖਾਧੀ ਆ, ਉਹ ਵੀ ਧੰਨਵਾਦ ਕਿ ਸਾਨੂੰ ਰਸਤੇ 'ਚ ਮਿਲ ਗਈ ਰੋਟੀ, ਕਿਉਂਕਿ ਟ੍ਰੇਨ ਦਾ ਖਾਣਾ ਤਾਂ ਕਿਸੇ ਨੂੰ ਪਸੰਦ ਨਹੀਂ। ਤੇ ਬਸ ਰਹਿ ਗਿਆ ਸਾਡਾ ਕਿੰਨੇ, ਸੱਤ ਅੱਠ ਘੰਟਿਆਂ ਦਾ ਸਫ਼ਰ ਰਹਿ ਗਿਆ, ਸੱਤ ਘੰਟੇ ਦਾ ਰਹਿ ਗਿਆ ਹਨਾ, ਸੱਤ ਘੰਟਿਆਂ ਦਾ ਰਹਿ ਗਿਆ ਸਫ਼ਰ, ਬਸ ਲੰਘ ਜਾਣਾ ਉਹ ਵੀ ਇਦਾਂ ਹੀ।
ਹਾਂ, ਛੇਤੀ ਛੇਤੀ ਚੱਲਾਂਗਾ ਦੀਦੀ ਕਹਿੰਦੀ ਸੀ ਨਾ।
ਆ ਗਏ ਭਾਈ ਆਉਂਦੇ ਆਉਂਦੇ। ਆਪਦੇ ਏਰੀਆ ਦਾ ਪਤਾ ਹੁੰਦਾ ਨਾ, ਉਹ ਛੇਤੀ ਛੇਤੀ ਲੰਘ ਜਾਂਦੇ ਨੇ। ਫਾਈਨਲੀ ਖੰਨੇ ਪਹੁੰਚ ਗਏ ਆਪਾਂ। ਖੰਨੇ ਵਾਲੇ, ਖੰਨੇ ਵਾਲੇ, ਖੰਨੇ ਵਾਲੇ। ਉਤਰਨਾ ਭਾਈ ਖੰਨੇ ਤੁਸੀਂ?
ਨਹੀਂ ਜੀ।
ਉਤਰਨਾ ਨਹੀਂ? ਤੁਸੀਂ ਕਿੱਥੇ ਉਤਰਨਾ?
ਲੁਧਿਆਣੇ।
ਲੁਧਿਆਣੇ ਉਤਰਨਾ।
ਹਾਂਜੀ।
ਤੁਸੀਂ ਉੱਤਰ ਜਾਓ।
ਲੁਧਿਆਣੇ ਚ ਢੰਡਾਰੀ ਤਾਰਦੀ ਉਤਾਰਦੇ ਨੇ ਲੁਧਿਆਣੇ।
ਟਾਕੀ ਵਿੱਚ ਦੀ ਮਾਰੂ ਢੰਡਾਰੀ, ਤੈਨੂੰ ਚੱਕ ਲੈਣਗੇ।
ਭਗਾ ਕੇ ਮਾਰੀ ਆ, ਐਮਰਜੈਂਸੀ ਡੋਰ ਖੋਲ ਲਈ।
ਵੀ ਐਮਰਜੈਂਸੀ ਹੋ ਗਈ ਸੀ ਭਾਈ, ਉਹਨੂੰ ਕੱਲ ਨੂੰ ਫੇਰ ਗੇੜਾ ਲਾਉਣਾ ਪੈਣਾ ਸੀਗਾ।
ਅੱਜ ਹੀ ਮਾਰ ਦਿਓ ਚੱਕ ਕੇ।
ਅੱਜ ਹੀ ਮਾਰਨੀ ਆ ਚੱਕ ਕੇ। ਉਹ ਵੀ ਬੰਦੇ ਤਾਰਦੇ ਜਾਂਦੇ ਆ ਆਪਾਂ ਸਟੇਸ਼ਨ ਤੋਂ, ਜਦ ਬਣਾਈ ਨੀ ਵੀ ਸਟੇਸ਼ਨ ਤੋਂ ਆ ਗਏ ਸੀ ਸਹੀ।
ਤਾਂ ਹੀ ਬੰਦੇ ਲਾਏ ਨੇ।
ਤਾਂ ਹੀ ਬੰਦੇ ਤਾਰਦੇ ਜਾਂਦੇ ਆ। ਤੇ ਅੱਠ ਵੱਜ ਗਏ।
ਲਾ ਦੇ ਪਟਕਾ ਲਾ ਦੇ। ਲਾ ਦੇ ਲੈ।
ਚਲੋ ਮਿਲਦੇ ਹਾਂ ਘਰ ਚੱਲ ਕੇ। ਲਓ ਜੀ, ਅੱਧੇ ਕ ਬੰਦੇ ਹੋਰ ਤਾਰ ਤੇ ਆਪਾਂ। ਓਹੋ ਓਰੇ ਬਾਏ। ਹੁਣ ਆਪਾਂ ਵੀ ਚੱਲੀਏ ਘਰ ਨੂੰ, ਆਪਣੀ ਵੀ ਹੋ ਰਹੀ ਆ ਵੇਟ, ਜਾ ਕੇ ਰਿਲੈਕਸ ਜੇ ਹੋਈਏ। ਲਓ ਵੀ ਆਪਾਂ ਵੀ ਆ ਗਏ ਘਰ। ਆ ਟਰੱਕ ਜਿਹਨੇ ਟਾਈਮ ਲਾਤਾ ਸਾਡੇ ਮੂਹਰੇ, ਫੁੱਲ ਵਿਛਾਉਂਦਾ ਜਾਂਦਾ ਇਹ ਦਰਖਤਾਂ ਦੇ ਤੋੜ ਤੋੜ ਕੇ, ਝਾੜ ਝਾੜ ਕੇ। ਲੈ ਉਹ ਆ ਗਿਆ ਆਪਣਾ ਘਰ। ਸਾਰੇ ਲੋਕਾਂ ਨੇ ਲਾਈਟਾਂ, ਇਹ ਆਪਣੇ ਵੀ ਨਹੀਂ ਇੱਧਰ ਲੜੀਆਂ ਲੁੜੀਆਂ ਕਿਸੇ ਨੇ ਲਾਈਆਂ ਹੈਗੀਆਂ ਨਾ ਕਲੋਨੀ 'ਚ। ਆਪਣੀਆਂ ਕਹਿੰਦੇ ਦੀਵਾਲੀ ਵਾਲੇ ਦਿਨ ਚੱਲਣਗੀਆਂ, ਕੰਮ ਚੱਲਦਾ ਹਜੇ। ਹਨੇਰਾ ਹਨੇਰਾ ਪਿਆ ਹਜੇ ਘਰ 'ਚ।